ਕਿੱਦਾਂ ਕੀ ਹੋਇਆ ਸੀਗਾ?
सर जी, मैं ड्यूटी पे था, हमको इस बारे में नॉलेज नहीं। मैं जब मैं रूम पे आया तो माँ उसकी रो रही थी, तो उन्होंने बताया कि इसे ऐसे बात डॉक्टर के पास पहले चलो, मैडम के पास। मैं वहाँ गया, फिर मैडम जी बोली कि ऐसे ऐसे हरकत इसके साथ हुआ है। मैंने वहाँ से तुरंत वापस आ गया। पहले बच्ची से पूछा, मैं कहा बच्ची क्या हुआ? उससे पूछा तो बंदा सामने खड़ा था, उसको आंख दिखा रहा। फिर लड़की को मैं बोला तो वो बताई कि उन्होंने अंकल जी मैं ऐसा दुष्कर्म किया।
ਤੇ ਬੱਚੀ ਦਾ ਉਮਰ ਬੱਚੀ ਦੀ ਉਮਰ ਕਿੰਨੀ ਸੀ?
छह के सात के बीच में है।
ਕਿੱਥੇ ਕੁ ਰਹਿੰਦੇ ਸੀਗੇ ਤੁਸੀਂ?
हम यूपी के हैं सर, यहाँ रहता हूँ गोपाल नगर चौक पे।
ਇੱਥੇ ਗੋਪਾਲ ਨਗਰ ਚੌਂਕ ਦੇ ਨਾਲ ਹੀ ਰਹਿੰਦੇ ਆ।
गोपाल नगर चौक जो A T M H D F C bank का ए टी एम बना हुआ जो हॉल है उसमें सर जी।
ਬਾਬਾ ਦੀਪ ਸਿੰਘ ਗੁਰਦੁਆਰਾ ਨਹੀਂ ਹੈਗਾ ਜਿਹੜਾ, ਉਹਦੇ ਨਾਲ ਹੀ ਆ।
ਨਹੀਂ, ਤੇ ਜਿਸ ਦੇ ਵੱਲੋਂ ਇਹ ਗੱਲ ਇਹ ਕੀਤੀ ਗਈ ਹੈ, ਇਹ ਸ਼ਰਮਸਾਰ ਘਟਨਾ ਕੀਤੀ ਗਈ ਹੈ, ਉਹ ਬੰਦਾ ਕਿੱਥੇ ਰਹਿੰਦਾ ਸੀ?
वो वही रहता, उसी बिल्डिंग में है, सामने रूम है सर जी।
ਕਿੱਦਾਂ ਕਿਰਾਏ ਤੇ ਰਹਿੰਦੇ ਹੋ?
किराए पे सर।
ਕਿੱਦਾਂ ਕੀ ਉਮਰ ਕੀ ਸੀਗੀ ਬੱਚੀ ਦੀ?
बच्ची के छह के सात के बीच में है सर जी।
ਕਿੱਦਾਂ ਤੁਹਾਨੂੰ ਪਤਾ ਲੱਗਿਆ?
सर जी, वो काम पे था, काम से आया जब साढ़े आठ बजे रूम पे, तो उसको बोले ब्लड आ रहा।
ਹੂੰ।
तो ब्लड आ रहा, माँ उसकी रो रही, फिर वो बोली चलो मैडम बुलाया, मैडम के पास हम गया।
ਹੂੰ।
तो मैडम बताया कि ऐसे ऐसे बात हुई, तो वहाँ से आया, बच्ची से मैंने पूछा तो बच्ची बताया कि उन्होंने ऐसे ऐसे हरकत की।
ਹੂੰ।
तो मैं गया, अपने यार दोस्त अपने रहते हैं गाँव पे, उनके पास गया, बताया तो उन्होंने सब आए, तो उन्होंने पकड़ा पीटा उनको।
ਹੂੰ, ਉਸ ਯੁਵਕ ਦਾ ਨਾਮ ਕੀ ਸੀਗਾ?
युवक नाम से हमको जल्दी रूम चेंज किया, हमको नाम नहीं चेंज।
ਬਿਲਕੁਲ, ਸੋ ਹੋਰ।
ਹਾਂਜੀ ਨੀਰਜ ਜੀ, ਇੱਕ ਜਿਹੜਾ ਰਾਤੀ ਮੈਟਰ ਹੋਇਆ ਛੋਟੀ ਕੁੜੀ ਦਾ, ਉਹਦੇ ਬਾਰੇ ਜਾਣਕਾਰੀ ਦੇ ਦਿਓ ਜਰਾ।
ਪਹਿਲਾਂ ਤਾਂ ਭਾਜੀ ਜਾਣਕਾਰੀ ਇਹ ਦੇ ਰਿਹਾ ਮੈਂ, ਦੇਖੋ ਜਿਹੜੇ ਛੋਟੇ ਬੱਚੇ ਨਾਲ ਇਹੋ ਜਿਹਾ ਦੁਸ਼ਕਰਮ ਬੰਦੇ ਨੇ ਕੀਤਾ ਵਾ, ਹੁਣ ਤਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਐਸਐਚਓ ਸਾਹਿਬ ਨੇ ਪਰਚਾ ਦਰਜ ਕਰਤਾ, ਠੀਕ ਹੈ ਜੀ, ਰਾਤੀ ਬੰਦੇ ਨੂੰ ਅਰੈਸਟ ਕਰ ਲਿਆ। ਮੈਂ ਤਾਂ ਇਹ ਕਹਿ ਰਿਹਾ, ਇਹੋ ਜਿਹੇ ਬੰਦਿਆਂ ਦੇ ਜੂਤ ਪੇਟ ਸਾਰੇ ਸ਼ਹਿਰ ਦੇ ਵਿੱਚ ਹੋਣਾ ਚਾਹੀਦਾ, ਪਰ ਅਫਸਰਾਂ ਦੀ ਵੀ ਇੰਨੀ ਖਾਸੀਅਤ ਆ, ਨਾਲ ਹੀ ਮਿੰਟੋ ਮਿੰਟੀ ਪਰਚਾ ਦਰਜ ਕਰਤਾ, ਮਿੰਟੋ ਮਿੰਟੀ ਬੰਦਾ ਫੜ ਲਿਆ। ਤੁਸੀਂ ਦੇਖਿਆ ਹੋਣਾ ਰਾਤੀ ਤੁਸੀਂ ਡੇਢ ਦੋ ਵਜੇ ਆਏ ਆ, ਡੇਢ ਦੋ ਵਜੇ ਕਰਨ ਨਾਲ ਹੀ ਸਾਡੇ ਸਾਰੇ ਅਫਸਰ ਆਏ ਨੇ ਜਿਨ੍ਹਾਂ ਨੇ ਇਹ ਕੰਮ ਕਰਵਾਇਆ। ਅਸੀਂ ਤਾਂ ਇਹ ਕਹਿੰਦੇ ਇੱਦਾਂ ਦੇ ਅਫਸਰ ਹਰ ਥਾਣਿਆਂ ਦੇ ਵਿੱਚ ਹੋਣ, ਰੇਪ ਹੋਣੇ ਬੰਦ ਹੋ ਜੂਗੇ, ਜਿਹੜੇ ਐ ਔਨ the spot ਫੈਸਲਾ ਲੈਂਦੇ ਨੇ।
ਇਹ ਕਿਵੇਂ ਕਿ ਉਹ ਕੋਈ ਗੁਆਂਢੀ ਸੀ ਉਹ ਕੋਈ ਜਾਂ ਕਿਵੇਂ ਕੋਈ ਰਿਸ਼ਤੇਦਾਰ ਸੀ ਜਾਂ ਕੀ ਸੀਗਾ ਮਤਲਬ?
ਭਾਜੀ ਇਹੋ ਜਿਹੇ ਲੋਕ ਨਾ ਕਿਸੇ ਦੇ ਗਵਾਂਢੀ ਹੁੰਦੇ ਆ, ਨਾ ਕਿਸੇ ਦੇ ਰੱਖਣ ਦੇ ਲਾਇਕ ਹੁੰਦੇ ਨੇ ਇਹੋ ਜਿਹੇ ਲੋਕ। ਇਹ ਗੰਦਗੀ ਆ ਜਿਹੜੀ ਨਾ ਕਿ ਆਪਾਂ ਹੁਣ ਫਿਰ ਬਾਕੀ ਲੋਕਾਂ ਨੇ ਕਹਿਣਾ ਪ੍ਰਵਾਸੀਆਂ ਨੂੰ ਕਹਿੰਦੇ ਨੇ, ਪਰ ਜਿਹੜੇ ਆਹ ਮਾੜੇ ਲੋਕ, ਇਹਨਾਂ ਕਰਕੇ ਸਾਰੇ ਪ੍ਰਵਾਸੀ ਬਦਨਾਮ ਹੋ ਜਾਂਦੇ ਨੇ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਕੋਈ ਕਿਵੇਂ ਉਹ ਗੁੜੀਆ ਕੋਲ ਕਿਵੇਂ ਪਹੁੰਚੀ ਉਹ?
ਸਾਹਮਣੇ ਭਾਜੀ ਘਰ ਆ, ਕੁਆਟਰ ਆ ਆਹਮਣੇ ਸਾਹਮਣੇ। ਹੁਣ ਆਪਾਂ ਵੀ ਆਹਮਣੇ ਸਾਹਮਣੇ ਰਹਿੰਦੇ, ਇੱਕ ਦੂਜੇ ਨੂੰ ਜਾਣ ਪਹਿਚਾਣ ਤਾਂ ਹੁੰਦੀ ਆ ਬੱਚੇ ਨੂੰ, ਜਿਵੇਂ ਚੀਜ਼ ਦੇ ਬਹਾਨੇ, ਕੋਈ ਚੀਜ਼ ਦੇ ਬਹਾਨੇ ਆਪਾਂ ਲੈ ਜਾਂਦੇ ਆ। ਪਰ ਸਭ ਤੋਂ ਵੱਡੀ ਗੱਲ ਆ, ਆਪਾਂ ਤਾਂ ਬੱਚੇ ਦਾ ਨਾਮ ਵੀ ਨਹੀਂ ਕੋਈ ਲੈਣਾ ਚਾਹੁੰਦੇ। ਆਪਾਂ ਤਾਂ ਇਹ ਕਹਿੰਦੇ ਆ ਬੱਚਾ ਛੋਟਾ ਵਾ, ਇਹੋ ਜਿਹੇ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸਾਡੇ ਵੱਲੋਂ ਅਸੀਂ ਤਾਂ ਅਪੀਲ ਇਹੀ ਕਰਦੇ ਹਾਂ। ਅੱਜ ਜਿਹੜੇ ਜੱਜ ਸਾਹਿਬ ਕੋਲ ਫਾਈਲ ਜਾਣੀ ਆ, ਅੱਜ ਤਾਂ ਉਹਨਾਂ ਨੂੰ ਕਹਿੰਦੇ ਹਾਂ, ਜਲਦੀ ਇਹਦਾ ਫੈਸਲਾ ਸੁਣਾ ਕੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਤੇ ਹੋਰ ਦੁਨੀਆ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਾਜੀ, ਮੈਂ ਦੁਨੀਆ ਨੂੰ ਮੈਸੇਜ ਦੇਣਾ ਚਾਹੁੰਦਾ, ਜਿਹੜੇ ਛੋਟੇ ਬੱਚੇ ਹੁੰਦੇ ਨਾ ਆਪਣੇ, ਇਹੋ ਜਿਹੇ ਦਰਿੰਦਿਆਂ ਤੋਂ ਦੂਰ ਰੱਖੋ, ਕਿਉਂਕਿ ਇਹ ਕਿਸੇ ਦਾ ਕੋਈ ਇਹਨਾਂ ਦਾ ਰੂਪ ਨਹੀਂ ਹੈਗਾ, ਇਹ ਸ਼ਰਾਰਤੀ ਅਨਸਰ ਨੇ। ਇਹਨਾਂ ਨੇ ਬਦਨਾਮ ਸਾਰਿਆਂ ਨੂੰ ਕਰ ਦੇਣਾ ਵਾ। ਬਾਅਦ ਚ ਬਦਨਾਮ ਕੌਣ ਹੁੰਦਾ? ਹਾਂਜੀ, ਇਹ ਕਿੱਥੇ ਦੇ ਨੇ? ਇਹ ਪ੍ਰਵਾਸੀ ਨੇ। ਇਹੀ ਚੀਜ਼ ਨੂੰ ਲੋਕੀ ਫਿਰ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ। ਆਪਣੇ ਬੱਚੇ ਆਪਾਂ ਬਾਹਰ ਨਹੀਂ ਕੱਢ ਸਕਦੇ, ਇੰਨਾ ਡਰ ਦਾ ਮਾਹੌਲ ਪੈਦਾ ਹੋਇਆ ਹੋਇਆ ਵਾ। ਭਾਜੀ, ਤੁਸੀਂ ਸਾਡੇ ਸਾਰਿਆਂ ਦੇ ਛੋਟੇ ਛੋਟੇ ਬੱਚੇ ਆ, ਜੇ ਰੱਬ ਨਾ ਕਰੇ ਕਿਸੇ ਦੇ ਵੀ ਹੋ ਜਾਵੇ, ਮਰਨ ਹੋ ਜਾਂਦਾ ਭਾਜੀ। ਇਹੋ ਜਿਹੇ ਲੋਕਾਂ ਦਾ ਚੌਂਕ 'ਚ ਖੜਾ ਕੇ ਗੋਲੀ ਮਾਰ ਦੇਣੀ ਚਾਹੀਦੀ, ਮੈਂ ਤਾਂ ਆਪਣੇ ਵੱਲੋਂ ਇਹ ਕਹਿ ਰਿਹਾ।
ਇਕੱਲਾ ਸੀਗਾ ਜਾਂ ਨਾਲ ਹੋਰ ਸੀਗਾ ਕੋਈ?
ਭਾਜੀ, ਇੱਕੋ ਹੀ ਬੰਦਾ ਸੀਗਾ, ਛੋਟੀ ਬੱਚੀ ਆ। ਤੁਸੀਂ ਇਹ ਤਾਂ ਚਲੋ ਆਪਾਂ ਗੈਂਗ ਤਾਂ ਕਹਿ ਸਕਦੇ ਆ ਜੇ ਬੰਦੇ ਬੱਚੀ ਵੱਡੀ ਹੋਵੇ, ਬੱਚੀ ਛੇ ਸੱਤ ਸਾਲ ਦੀ ਹੈ। ਜਿਹਨਾਂ ਇਹ ਦੱਲੇ ਨੇ ਇਹੋ ਜਿਹਾ ਕੰਮ ਕੀਤਾ, ਮੈਂ ਤਾਂ ਗਾਲ ਕੱਢਦੇ ਹੋਏ ਸ਼ਰਮ ਮਾਫੀ ਮੰਗਦਾ ਸਾਰਿਆਂ ਤੋਂ, ਠੀਕ ਹੈ ਜੇ ਮੈਂ ਗਾਲ ਕੱਢੀ ਹੈ, ਪਰ ਇਹੋ ਜਿਹੇ ਬੰਦੇ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਆਪਣੇ ਵੱਲੋਂ ਅਪੀਲ ਕਰ ਰਿਹਾ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਮੌਜੂਦ ਨੇ। ਸੋ ਭੋਲਾ ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਉਹ ਜਿਹੜਾ ਮਾਮਲਾ ਜਿਹੜਾ ਟਿੱਬਾ ਰੋਡ ਤੇ ਵਾਪਰਿਆ?
ਜੋ ਕਿ ਟਿੱਬਾ ਰੋਡ ਦੇ ਉੱਤੇ ਇੱਕ ਛੇ ਤੋਂ ਸੱਤ ਸਾਲ ਦੀ ਬੇਟੀ ਦੇ ਨਾਲ ਜੋ ਗਲਤ ਕੰਮ ਕੀਤਾ ਹੈ ਉਸ ਇਨਸਾਨ ਨੇ, ਇਹਨਾਂ ਦਾ ਗੁਆਂਢੀ ਹੈ। ਫਿਰ ਇਹ ਗੱਲ ਉਹੀ ਆ ਜਾਂਦੀ ਹੈ, ਦੇਖੋ ਆਪਾਂ ਵੀ ਪ੍ਰਵਾਸੀ ਹਾਂ, ਠੀਕ ਹੈ, ਇੱਥੇ ਕਾਫੀ ਪ੍ਰਵਾਸੀ ਖੜੇ ਹੋਣੇ, ਜਿਹੜੇ ਇਹੋ ਜਿਹੇ ਪ੍ਰਵਾਸੀ ਆ ਉਹਨਾਂ ਪ੍ਰਵਾਸੀਆਂ ਦਾ ਵੀ ਨਾਮ ਬਦਨਾਮ ਕਰਦੇ ਨੇ ਕਿ ਜਿਹੜੇ ਮਿਹਨਤ ਦੀ ਰੋਟੀ ਖਾਣਾ ਚਾਹੁੰਦੇ ਨੇ।
ਹੂੰ
ਇਸ ਬੱਚੇ ਨੂੰ ਚੀਜ਼ ਦਾ ਬਹਾਨਾ ਦੇ ਕੇ, ਆ ਜਿਹੜਾ ਬੱਚਾ ਇਹਨੂੰ ਚੀਜ਼ ਦਾ ਬਹਾਨਾ ਦੇ ਕੇ ਚੀਜ਼ ਲੈਣ ਭੇਜਿਆ, ਉਹਦੀ ਮੰਮੀ ਵੀ ਕੰਮ ਤੇ ਸੀ, ਭਾਈ ਸਾਹਿਬ ਵੀ ਕੰਮ ਤੇ ਸੀਗੇ, ਠੀਕ ਹੈ। ਉਹਨੂੰ ਬਣਦੀ ਸਜ਼ਾ ਜਿਹੜੀ ਫਾਂਸੀ ਦੀ ਜੇ ਨਹੀਂ ਮਿਲਦੀ ਤੇ ਮੈਂ ਆਪਣੀ ਟੀਮ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਫਿਰ ਉਸ ਤਰੀਕੇ ਨਾਲ ਪ੍ਰਦਰਸ਼ਨ ਕਰਾਂਗੇ, ਚਾਹੇ ਆਪਾਂ ਨੂੰ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਤਰੀਕੇ ਵੀ ਕੋਈ ਵੀ ਖਤਰਾ ਕੁਝ ਵੀ ਹੈ, ਸਾਨੂੰ ਕੋਈ ਡਰ ਨਹੀਂ ਕਿਸੇ ਦਾ। ਜਿਹੜਾ ਪ੍ਰਸ਼ਾਸਨ ਕਰਾਂਗੇ ਉਹਨੂੰ ਬਣਦੀ ਜਿਹੜੀ ਕਾਰਵਾਈ ਆ ਉਸ ਬੰਦੇ ਤੇ ਸਜ਼ਾ ਮੌਤ ਦੀ, ਉਹਨੂੰ ਫਾਂਸੀ ਦੀ ਸਜ਼ਾ ਦਿਵਾਉਣੀ।
ਨਹੀਂ, ਕਿੱਦਾਂ ਕੁਝ ਪਤਾ ਲੱਗਿਆ ਉਹ ਬੰਦਾ ਦਾ, ਉਹਦਾ ਨਾਮ ਕੀ ਸੀਗਾ, ਉਹ ਰਹਿੰਦਾ ਕਿੱਥੇ ਸੀ?
ਜੋ ਕਿ ਬੰਦੇ ਦਾ ਨਾਮ ਤਾਂ ਪਤਾ ਨਹੀਂ, ਬੰਦਾ ਇਹਨਾਂ ਦਾ ਗਵਾਂਢੀ ਆ, ਉਹਦੀ ਆਪ ਦੀ ਜਨਾਨੀ ਹੈ, ਘਰੇ ਬੈਠਾ ਵਿਆਹਿਆ ਹੋਇਆ, ਠੀਕ ਆ।
ਹੂੰ
ਕਿ ਗਵਾਂਢੀ ਜਿਹੜਾ ਕਹਿੰਦੇ ਆ ਲੋੜ ਪਈ ਤੇ ਆਪਦੇ ਰਿਸ਼ਤੇਦਾਰ ਬਾਅਦ ਚ ਆਉਂਦੇ ਆ, ਪਹਿਲਾਂ ਗਵਾਂਢੀ ਕੰਮ ਆਉਂਦੇ ਆ, ਤੇ ਇਹੋ ਜਿਹੇ ਬੇਰਹਿਮ ਗਵਾਂਢੀ ਵੀ ਨੇ।
ਹੂੰ
ਜਿੰਨੀ ਉਹਨੂੰ ਲਾਹਨਤਾਂ ਪਾਵਾਂ।
ਨਹੀਂ, ਉੱਥੇ ਹੀ ਕਿਰਾਏ ਤੇ ਰਹਿੰਦੇ ਸੀਗੇ ਉਹ ਦੋਨੋਂ?
ਕਿਰਾਏ ਤੇ ਰਹਿੰਦੇ ਆ ਜੀ, ਇਹ ਵੀ ਕਿਰਾਏ ਤੇ ਰਹਿੰਦੇ ਆ। ਤੁਹਾਨੂੰ ਲੱਗਦਾ ਕਿ ਵਿਚਾਰਾ ਜਿਸ ਹਿਸਾਬ ਨਾਲ ਰੋ ਰਿਹਾ ਤਾਂ ਆਪਦਾ ਹੋਏਗਾ?
ਹੂੰ ਹੂੰ
ਕਿਰਾਏ ਤੇ ਰਹਿੰਦੇ ਆ, ਉਹ ਵੀ ਕਿਰਾਏ ਤੇ ਰਹਿੰਦਾ ਵਾ, ਉਹਦੀ ਫੈਮਿਲੀ, ਉਹਦੀ ਜਨਾਨੀ ਵੀ ਉੱਥੇ ਹੀ ਆ ਇਸ ਟਾਈਮ ਜਿੱਥੋਂ।
ਹੂੰ ਹੂੰ।
ਹਾਂਜੀ ਸਰ, ਆ ਜਿਹੜਾ ਮਾਮਲਾ ਹੋਇਆ ਜੀ, ਕਿੱਥੇ ਦਾ ਮਾਮਲਾ ਸਾਰਾ ਜੀ?
ਇਹ ਆਪਣੇ ਟਿੱਬਾ ਰੋਡ ਦੀ ਘਟਨਾ ਜੀ। ਸੱਤ ਸਾਲ ਦੀ ਬੱਚੀ ਨਾਲ ਇੱਕ ਉਹਦੇ ਹੀ ਕਿਰਾਏ ਦੇ ਮਕਾਨ ਦੇ ਵਿੱਚ ਸਾਹਮਣੇ ਕਮਰੇ ਵਿੱਚ ਰਹਿਣ ਵਾਲੇ ਵਿਅਕਤੀ ਨੇ ਗਲਤ ਕਰਮ ਕੀਤਾ। ਉਸ ਦੇ ਬਿਹਾਫ ਤੇ ਆਪਾਂ ਉਹਦੀ ਮਾਤਾ ਦਾ ਬਿਆਨ ਲਿਖ ਕੇ ਐਫ I R ਦਰਜ ਕੀਤੀ ਹੈ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਜੀ।
ਸਰ, ਜਿਹੜੀ ਅਹ, ਕਿਰਾਏ ਤੇ ਰਹਿੰਦੇ ਸੀਗੇ, ਕਿੰਨੇ ਪਰਿਵਾਰ ਦੇ ਵਿੱਚ ਕਿੰਨੇ, ਕੀ ਉਮਰ ਕੀ ਸੀਗੀ ਬੱਚੀ ਦੀ ਤੇ ਕਿੰਨੇ ਭੈਣ ਭਰਾ?
ਬੱਚੀ ਦੀ ਉਮਰ ਕਰੀਬ ਸੱਤ ਸਾਲ ਹੈ ਤੇ ਇਹ ਤਿੰਨ ਭੈਣ ਭਾਈ ਸੀ।
ਸਰ, ਕਿਰਾਏ ਤੇ ਰਹਿੰਦੇ ਸੀਗੇ?
ਹਾਂਜੀ, ਕਿਰਾਏ ਤੇ ਰਹਿ ਰਹੇ ਨੇ ਟਿੱਬਾ ਰੋਡ।
ਸਰ, ਕਿਹੜੇ ਇਸ ਤਰ੍ਹਾਂ ਧਾਰਾ ਜਿਹੜੀ ਹੈ ਦੋਸ਼ੀ ਦੇ ਉੱਤੇ ਲਾਈ ਗਈ ਹੈ?
ਅਹ ਦੋਸ਼ੀ ਤੇ ਤਿੰਨ ਸੌ ਛਿਹੱਤਰ ਆਈਪੀਸੀ ਪਲੱਸ ਚਾਰ ਪੌਕਸੋ ਐਕਟ ਦੇ ਅਧੀਨ ਮੁਕੱਦਮਾ ਦਰਜ ਕਰਕੇ ਬਣਦੀ ਕਾਰਵਾਈ ਕੀਤੀ ਗਈ।
ਸਰ, ਦੋਸ਼ੀ ਦਾ ਨਾਮ ਕੀ ਹੈ?
ਦੋਸ਼ੀ ਦਾ ਨਾਮ ਜੀ ਦੀਪਕ ਸਨ of Parasnath.
Sir, ਇਹਦੀ ਫੈਮਿਲੀ ਇੱਥੇ ਰਹਿੰਦੀ ਸੀ?
ਜੀ ਜੀ ਇਹਦੀ ਵਿਦ ਫੈਮਿਲੀ ਇੱਥੇ ਆਪਣੇ ਮਕਾਨ 'ਚ ਕਿਰਾਏ ਤੇ ਰਹਿ ਰਹੇ ਸੀ।
ਠੀਕ ਹੈ।